ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜਿੱਥੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ, ਤਾਂ ਦੂਜੇ ਪਾਸੇ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਜਿੱਥੇ ਆਰਜ਼ੀ ਬੰਨ ਟੁੱਟ ਗਿਆ ਹੈ, ਤਾਂ ਉਧਰ ਪਿੰਡ ਭੈਣੀ ਕਾਦਰ ਦੇ ਵਿੱਚ ਹੜ੍ਹ ਆ ਗਿਆ ਹੈ। ਦੱਸ ਦਈਏ ਕਿ ਹੜ੍ਹ ਕਾਰਨ ਪਾਣੀ ਦੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ, ਜਿਸ ਕਾਰਨ ਕਿ ਮੰਡ ਖੇਤਰ ਵਾਸੀ ਬਹੁਤ ਜ਼ਿਆਦਾ ਭੈਭੀਤ ਡਰੇ ਹੋਏ ਨੇ, ਚਿੰਤਾ ਵਿੱਚ ਨੇ। ਲਗਾਤਾਰ ਵੱਧ ਰਹੇ ਪਾਣੀ ਤੇ ਨਾ ਕੇਵਲ ਉਹਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਬਲਕਿ ਘਰ ਤੇ ਉਹਨਾਂ ਦੇ ਜੋ ਘਰ 'ਚ ਪਸ਼ੂ ਰੱਖੇ ਹੋਏ ਸੀ, ਪਾਲਤੂ ਪਸ਼ੂ, ਉਹ ਵੀ ਪਾਣੀ ਦੀ ਇਸ ਹੜ੍ਹ ਦੀ ਲਪੇਟ 'ਚ ਆ ਗਏ ਨੇ। ਉਧਰ ਹਰੀਕੇ ਹੈੱਡ ਤੋਂ ਪਾਣੀ ਜ਼ਿਆਦਾ ਮਾਤਰਾ 'ਚ ਰਿਲੀਜ਼ ਨਾ ਹੋਣ ਕਾਰਨ ਜਿੱਥੇ ਦਰਿਆ ਬਿਆਸ 'ਚ ਪਾਣੀ ਦੀ ਡਾਫ ਕਾਰਨ ਪਾਣੀ ਦਾ ਪੱਧਰ ਹੋਰ ਵੱਧ ਗਿਆ ਹੈ, ਤਾਂ ਉਧਰ ਹਜ਼ਾਰਾਂ ਏਕੜ ਝੋਨੇ ਦੀ ਫਸਲ, ਪਸ਼ੂਆਂ ਲਈ ਹਰਾ ਚਾਰਾ, ਤੂੜੀ ਸਾਰੇ ਕੁਝ ਖਰਾਬ ਹੋ ਚੁੱਕਿਆ ਹੈ। ਜੇ ਸਥਿਤੀ ਹਾਲੇ ਵੀ ਨਾ ਸੁਧਰੀ ਤਾਂ ਇਹ ਨੁਕਸਾਨ ਹੋਰ ਵੀ ਵੱਧ ਸਕਦਾ ਹੈ।
ਇੱਥੇ ਲਗਭਗ ਸਾਡੇ ਅਠਾਰਾਂ ਦਿਨ ਹੋ ਗਏ ਪਾਣੀ ਆਏ ਨੂੰ, ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ। ਹਜ਼ਾਰਾਂ ਹੀ ਪਿੰਡ ਜਿਹੜੇ ਸੁਲਤਾਨਪੁਰ ਸਾਹਿਬ ਦੇ ਇਹਦੇ ਨਾਲ ਬਰਬਾਦ ਹੋ ਗਈਆਂ ਫਸਲਾਂ, ਜ਼ਮੀਨਾਂ ਵੀ ਬਰਬਾਦ ਹੋਈ ਜਾਂਦੀਆਂ ਵਾ। ਉਧਰੋਂ ਮਾਝੇ ਦੇ ਹਜ਼ਾਰਾਂ ਹੀ ਪਿੰਡ ਜਿਹੜੇ ਬਰਬਾਦ ਹੋ ਗਏ ਆ। ਇੱਕ ਸਿਰਫ ਕੱਲਾ ਬਾਊਪੁਰ ਨਹੀਂ, ਸਾਰਾ ਮੰਡ ਇਲਾਕਾ ਸਾਰਾ ਹੀ ਫਸਲ ਤਬਾਹ ਹੋ ਚੁੱਕੀ ਆ ਅੱਜ ਤੱਕ। ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਕੋਈ ਨਾ ਕੋਈ ਧਿਆਨ ਦੇਣ, ਨਹੀਂ ਵੀ ਕੁਛ ਦੇਣਾ ਚੱਲ ਜਿੱਦਾਂ ਅੱਗੇ ਇਹਨੇ ਇੱਕ ਲਾ ਬਿਆਨ ਜਿਹਾ ਦਿੱਤਾ ਸੀ ਤੇ ਲੋਕਾਂ ਨੂੰ ਬੜੀ ਉਮੀਦ ਜਾਗੀ ਸੀ ਵੀ ਸਾਨੂੰ ਸੀਐਮ ਸਾਹਿਬ ਨੇ ਪਤਾ ਨਹੀਂ ਕੀ ਦੇ ਦੇਣਾ ਵਾ, ਮੁਰਗੀ, ਬੱਕਰੀ, ਦਿਹਾੜੀਆਂ ਦਊ, ਇਹੋ ਜਿਹਾ ਹੀ ਕੋਈ ਸੋਸਾ ਛੱਡ ਦੇਵੇ ਤੇ ਕੋਈ ਨਾ ਕੋਈ ਜ਼ਿਮੀਂਦਾਰਾਂ ਨੂੰ ਹੌਸਲਾ ਹੋ ਜਾਵੇ ਵੀ ਸਾਡੇ ਪਿੱਛੇ ਸਰਕਾਰ ਖੜੀ ਆ। ਪਰ ਸਰਕਾਰ ਨਾਂ ਦਾ ਕੋਈ ਚੀਜ਼ ਹੀ ਹੈ ਨਹੀਂ ਗੀ, ਸਰਕਾਰ ਪਤਾ ਨਹੀਂ ਕਿੱਥੇ ਰਹਿੰਦੀ ਆ। ਉਹ ਇਹ ਸਮਝਦੀ ਵੀ ਸਾਡੇ ਸਾਡੇ ਹੈ ਹੀ ਨਹੀਂ ਗੇ, ਸਾਡੇ ਪੰਜਾਬ ਦੇ ਨਹੀਂ ਕਿਤੇ ਪਾਕਿਸਤਾਨ ਦੇ ਆ। ਇਹੋ ਹੀ ਕਹਿਣਾ ਚਾਹੁੰਦੇ ਜੀ ਅਸੀਂ ਤੇ।
ਮੇਰਾ ਨਾਮ ਭਾਈ ਹਰਨੇਕ ਸਿੰਘ ਆ, ਇੱਥੇ ਮੁਹੰਮਦ ਅਲੀ ਖਾਨ ਦੇ ਰਹਿਣ ਵਾਲੇ ਆ ਤੇ ਇਹ ਆਪਣੀ ਸੁਲਤਾਨਪੁਰ ਲੋਧੀ 'ਚ ਪੈਂਦੀ ਥਾਂ। ਕੱਲਾ ਬਾਊਪੁਰ ਨਹੀਂ ਗਾ ਡੁੱਬਾ, ਇੱਧਰ ਵੀ ਏਰੀਆ ਸਾਰਾ ਹਜ਼ਾਰਾਂ ਕਿੱਲੇ ਡੁੱਬ ਗਿਆ ਵਾ। ਆਹ ਦੇਖੋ ਕਿੱਥੋਂ ਤੱਕ ਮੁੰਡਾ ਪਿੰਡ ਭੈਲ ਤੇ ਆਹ ਏਰੀਏ ਜਿੰਨੇ ਆ ਧੂੰਦੇ ਤੱਕ ਡੁੱਬਾ ਪਿਆ। ਇਧਰ ਕੋਈ ਕੋਈ ਸਾਰ ਨਹੀਂ ਕਿਸੇ ਨੇ ਲਈ, ਕੋਈ ਗੱਲਬਾਤ ਨਹੀਂ ਆ, ਨਾ ਪੱਠਿਆਂ ਦਾ ਰਹਿ ਗਿਆ ਪੱਠਾ ਡੱਕਾ ਕੋਈ, ਸਾਰੇ ਮਰ ਚੁੱਕੇ ਆ। ਤੇ ਇਹ ਦੋ ਤਰੀਕ ਦਾ ਪਾਣੀ ਚੜਿਆ ਵਾ, ਕੋਈ ਇੱਥੇ ਨਾ ਸਰਪੰਚ ਹੀ ਸਾਡੇ ਪਿੰਡ ਦਾ ਕੋਈ ਆਇਆ ਤੇ ਨਾ ਇੱਥੇ ਕੋਈ ਵੀ ਮੰਤਰੀ ਆਇਆ। ਜਦੋਂ ਵੋਟਾਂ ਆਉਂਦੀਆਂ ਉਦੋਂ ਭਾਜੀ ਸਾਰੇ ਆਉਂਦੇ, ਹੁਣ ਤੱਕ ਹੁੰਦੇ ਹੈ ਨਹੀਂ, ਸਾਰਾ ਕੁਝ ਡੁੱਬ ਗਿਆ। ਸੌਣ ਤੋਂ ਵੀ ਅਸੀਂ ਤੰਗ ਆ।
ਇਹ ਤੁਹਾਡਾ ਘਰ ਆ?
ਹਾਂਜੀ, ਤਾਂ ਸਮਾਨ ਵੇਖ ਲਓ ਕੋਠਿਆਂ ਤੇ ਚਾੜਿਆ ਤੇ ਇੰਨਾ ਸਮਾਨ ਇਹ ਕੱਢ ਨਹੀਂ ਸਕਦੇ, ਕੋਈ ਅੰਦਰੇ ਜੱਬਣ ਡਿਆ ਵਾ।
ਘਰ ਦੇ ਹਾਲਾਤ ਵੀ ਖਸਤਾ ਹੋ ਚੁੱਕੇ ਆ।
ਹਾਂਜੀ ਹਾਂਜੀ ਪਾਣੀ ਅੱਜ ਕਾਫੀ ਦਿਨ ਹੋ ਗਏ ਜੀ, ਇੱਥੇ ਪੰਜ ਪੰਜ ਫੁੱਟ ਪਾਣੀ ਹੋ ਗਿਆ ਅੰਦਰਾਂ ਦੇ ਵਿੱਚ। ਅਜੇ ਵੀ ਫੁੱਟ ਫੁੱਟ ਤਾਂ ਅਜੇ ਵੀ ਹੈਗਾ, ਭਾਵੇਂ ਲੈ ਹੀ ਗਿਆ ਵਾ। ਤੇ ਉਹ ਦੇਖੋ ਤੁਸੀਂ, ਘਰ ਸਾਰਾ ਵੀ ਬਰਬਾਦ ਹੋ ਗਿਆ ਵਾ, ਤੇੜਾਂ ਤੂੜਾਂ ਪਾੜ ਗਈਆਂ ਸਾਰੇ ਘਰ ਨੂੰ। ਬੰਨ ਬੁੰਨ ਮਾੜਾ ਮੋਟਾ ਹੀ ਲਾਉਂਦੇ ਰਹੇ ਆ ਤੇ ਨਹੀਂ ਬਸ ਚੱਲਿਆ, ਫਿਰ ਹਾਰ ਕੇ ਸਮਾਨ ਕੱਢ ਲਿਆ, ਕੋਈ ਕੋਠਿਆਂ ਤੇ ਰੱਖਦਾ। ਇਹ ਸਾਢੇ ਕੁ ਤਿੰਨ ਵਜੇ ਜ਼ਿਆਦਾ ਪਾਣੀ ਆਇਆ ਵਾ ਤੇ ਉਦੋਂ ਸਮਾਨ ਕੱਢਿਆ ਏ। ਚਲੋ ਲਾਗੋਂ ਭੈਣ ਭਰਾ ਆ ਗਏ, ਸਾਰਾ ਕੱਢ ਲੈਂਦੇ, ਰੁੜ ਜਾਣਾ, ਇਹ ਲੱਭਣਾ ਹੀ ਨਹੀਂ ਇਹ।
ਮੇਰਾ ਨਾਮ ਸੁਖਦੇਵ ਸਿੰਘ ਆ ਜੀ, ਮੰਡ ਚੌਧਰੀ ਦਾ ਰਹਿਣ ਵਾਲਾ ਜੀ। ਤੇ ਫਸਲ ਤੇ ਤਕਰੀਬਨ ਜਿੰਨੀ ਦੱਸੀ ਅੱਗੇ ਵੀ ਤੁਹਾਨੂੰ, ਉਦੋਂ ਜ਼ਿਆਦਾ ਹੀ ਆ ਜੀ, ਮਤਲਬ ਖਰਾਬ ਹੋਈ। ਪਰ ਗੌਰਮੈਂਟ ਜਿਹੜੀ ਆ ਕੋਈ ਸਾਰ ਨਹੀਂ ਲੈ ਰਹੀ। ਕੋਈ ਮੰਤਰੀ ਇਹਦਾ ਭਗਵੰਤ ਮਾਨ ਦਾ ਕੋਈ ਮੰਤਰੀ, ਕੋਈ ਸੰਤਰੀ ਇੱਥੋਂ ਤੱਕ ਨਹੀਂ ਪਹੁੰਚਿਆ ਜੀ। ਐਡੀ ਮਾੜੀ ਸਰਕਾਰ ਆ, ਇਹਦੇ ਨਾਲੋਂ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਸੀ। ਚਲੋ ਖਾਂਦੀਆਂ ਵੀ ਜ਼ਰੂਰ ਸੀ ਤੇ ਪੈਸੇ ਤੇ ਵੰਡਦੀਆਂ ਸੀ ਨਾ ਲੋਕਾਂ ਨੂੰ, ਜਨਤਾ ਨੂੰ ਆ ਕੇ। ਪਰ ਇਹ ਨਿਕੰਮਾ ਬੰਦਾ ਪਤਾ ਨਹੀਂ ਕਿੱਥੋਂ ਲੋਕਾਂ ਨੇ ਗਾੜੀ ਲੈਣ ਦਾ, ਠੀਕ ਨਹੀਂ। ਇਹ ਬਹੁਤ ਮਾੜਾ ਬੰਦਾ ਆਇਆ ਜੀ ਤੇ ਸਿਰਫ ਆਪਦੇ ਘਰ ਵਾਲੀ ਢੋਈ ਜਾਂਦਾ ਸਾਰਾ ਕੁਝ ਜੋ ਕੁਝ ਹੈਗਾ ਵਾ। ਮੰਤਰੀ ਸਾਰੇ ਇਹਨੇ ਆਪਦੇ ਪਿੱਛੇ ਲਾਏ ਆ ਜਿੰਨੇ ਵੀ ਹੈਗੇ ਆ, ਬਾਨਵੇਂ ਬਾਨਵੇਂ ਐਮਐਲਏ ਬਣਾਈ ਫਿਰਦਾ ਵਾ। ਸਾਨੂੰ ਨਹੀਂ ਪਤਾ ਐਮਐਲਏ ਕਿੱਥੇ ਰਹਿੰਦੇ ਆ, ਕਿੱਥੇ ਨਹੀਂ ਰਹਿੰਦੇ। ਕੋਈ ਸਾਰ ਬੰਦਾ ਲਵੇ ਆ ਕੇ ਤੇ।
ਕਿੰਨਵੀਂ ਵਾਰ ਨੁਕਸਾਨ ਹੋਇਆ ਤੁਹਾਡੇ ਇਲਾਕੇ 'ਚ?
ਬਹੁਤ ਵਾਰ ਹੋਇਆ ਜੀ ਨੁਕਸਾਨ, ਇੱਕ ਵਾਰ ਨਹੀਂ ਹੋਇਆ ਜੀ। ਇਹ ਵੀ ਅਕਾਲੀਆਂ ਸਰਕਾਰ ਵੀ ਦਿੰਦੀ ਰਹੀ ਆ, ਕਾਂਗਰਸ ਵੀ ਮਾਜਵਾ ਦਿੰਦੀ ਰਹੀ ਆ। ਇਹਨੇ ਤਾਂ ਪੰਜ ਰੁਪਈਏ ਦਿੱਤੇ, ਸਰਕਾਰ ਇਹਦੀ ਲੰਘ ਚੱਲੀ ਆ। ਠੀਕ ਨਹੀਂ, ਇੰਨਾ ਕਹਿਣਾ ਚਾਹੁੰਦਾ ਜੀ ਮੈਂ।